ਅੱਜ ਦੀ ਇਸ ਵੀਡੀਓ ਵਿੱਚ ਤੁਸੀਂ ਦੇਖ ਰਹੇ ਹੋ ਸਿਵਲ ਹਸਪਤਾਲ ਸਰਦੂਲਗੜ੍ਹ ਨੂੰ ਨੈਸ਼ਨਲ ਹਾਈਵੇ ਤੋਂ ਕੱਢੇ ਨਵੇਂ ਗੇਟ ਦੇ ਬਾਹਰ ਬਣੇ ਡਰੇਨ ਨਾਲੇ ਦੀ ਪੁਲੀ ਕਈ ਦਿਨਾਂ ਤੋਂ ਟੁੱਟੀ ਹੋਣ ਕਾਰਨ ਹਾਦਸਿਆਂ ਨੂੰ ਕਿਵੇਂ ਸੱਦਾ ਦੇ ਰਹੀ ਹੈ।
ਐਂਬੂਲੈਂਸ ਨੂੰ ਤਾਂ ਬਹੁਤ ਦਿੱਕਤ ਆਉਂਦੀ ਜੀ, ਕਈ ਵਾਰੀ ਇੱਥੋਂ ਟੱਪਣ ਨੂੰ ਥਾਂ ਨਹੀਂ ਹੁੰਦੀ। ਦੋ ਤਿੰਨ ਗੱਡੀਆਂ ਡੇਲੀ ਡਿੱਗ ਜਾਂਦੀਆਂ ਨੇ ਇੱਥੇ।
ਪਿੱਛੇ ਜਿਹੜਾ ਨਵਾਂ ਗੇਟ ਬਣਿਆ ਸਬ ਡਿਵੀਜ਼ਨ ਹਸਪਤਾਲ ਨੂੰ, ਇਹ ਜਾਣੀ ਕਿ ਪਿੱਛੇ ਬਹੁਤ ਗੰਦਗੀ ਪਈ ਹੈ ਜੀ। ਇਹ ਨਗਰ ਪੰਚਾਇਤ ਸਰਦੂਲਗੜ੍ਹ ਨੂੰ ਅਪੀਲ ਕੀਤੀ ਜਾਂਦੀ ਹੈ ਵੀ ਇਹ ਗੰਦਗੀ ਹਟਾਈ ਜਾਵੇ।
ਇੱਕ ਆ ਪਿੱਛੇ ਗੰਦਗੀ ਦਾ ਬਹੁਤ ਵੱਡਾ ਢੇਰ ਬਣਿਆ ਹੋਇਆ, ਜਿਹਦੇ ਵਿੱਚੋਂ ਬਹੁਤ ਜ਼ਿਆਦੀਆਂ ਮੁਸ਼ਕ ਆਉਂਦੀ ਹੈ ਤੇ ਸਾਨੂੰ ਇੱਥੇ ਬਿਮਾਰੀ ਹੋਣ ਦਾ ਡਰ ਹੈ।
ਬੇਨਤੀ ਆ ਠੇਕੇਦਾਰ ਨੂੰ, ਨਾ ਨਗਰ ਪੰਚਾਇਤ ਨੂੰ, ਬਸ ਇਹ ਪੁਲੀ ਬਣਾਈ ਜਾਵੇ। ਇੱਥੇ ਰੋਜ਼ ਗੱਡੀਆਂ ਮੋਟਰਾਂ ਡਿੱਗਦੀਆਂ ਜੀ, ਯਾਨੀ ਕਿ ਕੋਈ ਅੰਨ੍ਹੇਵਾਹ ਮੋਟਰਸਾਈਕਲ ਵੀ ਆਉਂਦਾ, ਨਹੀਂ ਪਤਾ ਲੱਗਦਾ, ਇਹ ਜਾਨਲੇਵਾ ਹੋ ਸਕਦੀ ਹੈ।
ਇਹ ਨਾ ਜੀ ਬਹੁਤ ਹੀ ਮੰਨ ਲਾ ਵੀ ਮਾੜਾ ਮਟੀਰੀਅਲ ਲਾ ਕੇ ਬਣਾਈ ਗਈ ਹੈ। ਪਹਿਲਾਂ ਵੀ ਇੱਥੇ ਜਿਹੜਾ ਖਾਲਾ ਬਣਿਆ ਨਾ, ਇੱਥੇ ਮੋਹਰਾ ਰਹਿ ਗਿਆ ਸੀਗਾ, ਉਹਨੂੰ ਵੀ ਐਵੇਂ ਪੂਰਿਆ ਗਿਆ ਉੱਤੋਂ ਦੀ ਤੇ ਵਿੱਚ ਤਾਰਾਂ ਵੀ ਉਵੇਂ ਛੱਡ ਦਿੱਤੀਆਂ ਗਈਆਂ ਨੇ। ਤੁਸੀਂ ਆ ਕੇ ਚੈੱਕ ਵੀ ਕਰ ਸਕਦੇ ਨੇ।
ਲੋਕਾਂ ਨੂੰ ਆ ਰਹੀਆਂ ਇਹਨਾਂ ਦਿੱਕਤਾਂ ਸੰਬੰਧੀ ਜਦੋਂ ਸੰਬੰਧਿਤ ਮਹਿਕਮੇ ਦੇ ਐਸਡੀਓ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹ ਇਸ ਵੱਲੋਂ ਬਿਲਕੁਲ ਪੱਲਾ ਝਾੜਦੇ ਹੀ ਨਜ਼ਰ ਆਏ। ਉਹਨਾਂ ਸਾਨੂੰ ਫੋਨ ਤੇ ਕਿਹਾ ਕਿ ਸਾਨੂੰ ਇਸ ਪੁਲੀ ਦੇ ਟੁੱਟਣ ਬਾਰੇ ਕੋਈ ਪਤਾ ਨਹੀਂ ਹੈ। ਉਸ ਤੋਂ ਬਾਅਦ ਸੰਬੰਧਿਤ ਐਸਡੀਓ ਇਹ ਕਹਿੰਦੇ ਨਜ਼ਰ ਆਏ ਕਿ ਸਾਡੇ ਐਕਸੀਅਨ ਸਾਹਿਬ ਬਦਲ ਗਏ ਹਨ ਤੇ ਨਵੇਂ ਐਕਸੀਅਨ ਸੋਮਵਾਰ ਨੂੰ ਜੁਆਇਨ ਕਰਨਗੇ, ਉਸ ਤੋਂ ਪਹਿਲਾਂ ਅਸੀਂ ਤੁਹਾਨੂੰ ਕੁਝ ਨਹੀਂ ਦੱਸ ਸਕਦੇ, ਨਾ ਹੀ ਅਸੀਂ ਇਸ ਦਾ ਕੋਈ ਹੱਲ ਕਰਵਾ ਸਕਦੇ ਹਾਂ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਪੂਰੀ ਜਾਣਕਾਰੀ ਲਈ ਵੀਡੀਓ ਦੇਖੋ ਤੇ ਸ਼ੇਅਰ ਕਰ ਦਿਓ।
ਇੱਥੇ ਨਾ ਵੀ ਬਹੁਤ ਸਮੱਸਿਆਵਾਂ ਆਉਂਦੀਆਂ ਨੇ ਸਾਨੂੰ। ਇੱਕ ਤਾਂ ਪਹਿਲੇ ਨੰਬਰ ਤਾਂ ਜੀ ਆਹ ਪੁਲੀ ਬਣੀ ਸੀ ਨਵੀਂ ਹੁਣੀ, ਦੇਖੋ ਇਹ ਸਾਰੀ ਟੁੱਟ ਗਈ ਹੈ। ਇੱਕ ਦਿਨ ਟਰਾਲੀ ਪਾਣੀ ਇੱਥੇ ਮਿੱਟੀ ਦੀ ਸਿੱਟਣ ਆਏ ਸੀ ਤਾਂ ਪੁਲੀ ਟੁੱਟ ਗਈ। ਉਸ ਤੋਂ ਬਾਅਦ ਇੱਥੇ ਗੱਡੀਆਂ ਨਾ ਡੇਲੀ, ਇੱਥੇ ਦਾ ਕਿਸੇ ਨਾ ਕਿਸੇ ਦਾ ਜਾਨੀ ਨੁਕਸਾਨ ਵੀ ਹੋ ਸਕਦਾ, ਗੰਭੀਰ ਸੱਟ ਵੀ ਲੱਗ ਸਕਦੀ ਹੈ। ਆਹ ਰੇਹੜੀਆਂ ਵਾਲੇ ਵੀਰ ਖੜੇ ਨੇ ਇੱਥੇ, ਰੋਜ਼ ਦੇਖਦੇ ਨੇ, ਇੱਥੇ ਰੋਜ਼ ਧੱਕਾ ਲਵਾ ਕੇ ਨਾ ਕੋਈ ਨਾ ਕੋਈ ਅਸੀਂ ਕੱਢਦੇ ਰਹਿੰਦੇ ਹਾਂ। ਇੱਕ ਆ ਪਿੱਛੇ ਗੰਦਗੀ ਦਾ ਬਹੁਤ ਵੱਡਾ ਢੇਰ ਬਣਿਆ ਹੋਇਆ, ਜਿਹਦੇ ਵਿੱਚੋਂ ਬਹੁਤ ਜ਼ਿਆਦੀਆਂ ਮੁਸ਼ਕ ਆਉਂਦੀ ਹੈ ਤੇ ਸਾਨੂੰ ਇੱਥੇ ਬਿਮਾਰੀ ਹੋਣ ਦਾ ਡਰ ਹੈ। ਸੋ ਇਸ ਲਈ ਨਗਰ ਪੰਚਾਇਤ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਜੀ, ਸਾਡੀਆਂ ਇਹ ਦੋਵੇਂ ਸਮੱਸਿਆਵਾਂ ਹੱਲ ਕੀਤੀਆਂ ਜਾਣ।
ਇਹ ਜਿਹੜੀ ਪੁਲੀ ਹੈ ਜੀ, ਇਹ ਨੈਸ਼ਨਲ ਹਾਈਵੇ ਦੇ ਅੰਡਰ ਆਉਂਦੀ ਹੈ, ਜਿਵੇਂ ਸਭ ਨੂੰ ਪਤਾ ਹੈ। ਠੇਕੇਦਾਰ ਨੇ ਬਣਾਉਣ ਵੇਲੇ ਅਣਗਹਿਲੀ ਕੀਤੀ ਹੈ ਜਾਂ ਕੀ ਹੋਇਆ ਹੈਗਾ, ਕੀ ਸਮਝਦੇ ਹੋ ਇਹਨੂੰ ਤੁਸੀਂ?
ਇਹ ਨਾ ਜੀ ਬਹੁਤ ਹੀ ਮੰਨ ਲਾ ਵੀ ਮਾੜਾ ਮਟੀਰੀਅਲ ਲਾ ਕੇ ਬਣਾਈ ਗਈ ਹੈ। ਪਹਿਲਾਂ ਵੀ ਇੱਥੇ ਜਿਹੜਾ ਖਾਲਾ ਬਣਿਆ ਨਾ, ਇੱਥੇ ਮੋਹਰਾ ਰਹਿ ਗਿਆ ਸੀਗਾ, ਉਹਨੂੰ ਵੀ ਐਵੇਂ ਪੂਰਿਆ ਗਿਆ ਉੱਤੋਂ ਦੀ ਤੇ ਵਿੱਚ ਤਾਰਾਂ ਵੀ ਉਵੇਂ ਛੱਡ ਦਿੱਤੀਆਂ ਗਈਆਂ ਨੇ। ਤੁਸੀਂ ਆ ਕੇ ਚੈੱਕ ਵੀ ਕਰ ਸਕਦੇ ਨੇ ਨਗਰ ਪੰਚਾਇਤ ਵਾਲੇ। ਉਸ ਤੋਂ ਬਾਅਦ ਜਿਹੜੀ ਪੁਲੀ ਬਣਾਈ ਹੈ, ਪੁਲੀ ਦੇ ਥੱਲੇ ਠੋਸ ਮਜ਼ਬੂਤ ਨਹੀਂ ਬਣਾਈ, ਤਾਂ ਕਿ ਉੱਤੇ ਥੋੜਾ ਜਿਹਾ ਵਜਨ ਵਾਲੀ ਕੋਈ ਟਰਾਲੀ ਚੜੀ ਆ ਉਦਣ ਤੇ ਉਹ ਸਾਰੀ ਟੁੱਟ ਗਈ ਆ।
ਹੁਣ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਠੇਕੇਦਾਰ ਨੂੰ ਵੀ ਇਹ ਦੁਬਾਰਾ ਬਣਾਈ ਜਾਵੇ ਤੇ ਮਜ਼ਬੂਤ ਬਣਾਈ ਜਾਵੇ।
ਤੋਂ ਹਸਪਤਾਲ ਨੂੰ ਗੱਡੀਆਂ ਲੰਘਦੀਆਂ, ਆਮ ਗੱਡੀਆਂ ਤੇ ਐਂਬੂਲੈਂਸਾਂ ਵੀ ਲੰਘਦੀਆਂ?
ਦੋਨੇ ਜੀ ਲੰਘਦੀਆਂ ਜੀ, ਜਦ ਕਿ ਇਹਦੇ ਮੁਲਾਜ਼ਮ ਜਿਹੜੇ ਨੇ ਹਸਪਤਾਲ ਦੇ ਵਿੱਚ ਲੱਗੇ ਹੋਏ, ਪਿੱਛੇ ਸੀਆਈਡੀ ਦਾ ਦਫ਼ਤਰ ਹੈ, ਉਹ ਵੀ ਮੁਲਾਜ਼ਮ ਗੱਡੀਆਂ ਲੈ ਕੇ ਜਾਂਦੇ ਨੇ ਤੇ ਆਮ ਪਬਲਿਕ ਵੀ ਜਾਂਦੀ ਹੈ। ਜਦੋਂ ਗੱਡੀਆਂ ਦੇ ਵਿੱਚ ਪਾਰਕਿੰਗ ਪਿੱਛੇ ਬਣੀ ਹੋਈ ਹੈ, ਜਿਹੜਾ ਕੋਈ ਬਾਜ਼ਾਰ ਦੇ ਵਿੱਚ ਆਉਂਦਾ ਜਾਂਦਾ ਇੱਧਰ ਗੱਡੀ ਖੜਾਉਣ ਵਾਸਤੇ ਪਿੱਛੇ ਲੈ ਜਾਂਦਾ ਜੀ। ਸੋ ਇਸ ਲਈ ਕਈਆਂ ਨੂੰ ਤਾਂ ਪਤਾ ਲੱਗ ਜਾਂਦਾ, ਜਿਹੜਾ ਰੋਜ਼ ਆਉਂਦਾ ਨਹੀਂ ਪਤਾ, ਉਹਨੂੰ ਨਹੀਂ ਪਤਾ ਲੱਗਦਾ ਕਈ ਵਾਰੀ ਜਿਹੜਾ।
ਐਂਬੂਲੈਂਸ ਨੂੰ ਕਿੰਨੀ ਕੁ ਦਿੱਕਤ ਆਉਂਦੀ ਹੈ?
ਐਂਬੂਲੈਂਸ ਨੂੰ ਤਾਂ ਬਹੁਤ ਦਿੱਕਤ ਆਉਂਦੀ ਜੀ, ਕਈ ਵਾਰੀ ਇੱਥੋਂ ਟੱਪਣ ਨੂੰ ਥਾਂ ਨਹੀਂ ਹੁੰਦੀ ਤੇ ਕਈ ਵਾਰੀ ਕੀ ਹੁੰਦਾ ਵੀ ਆਹ ਰਸਤਾ ਬਹੁਤ ਥੋੜਾ ਜਿਹਾ ਨਾ ਵਿਚਾਲੇ ਜਾ, ਇੱਧਰ ਵੀ ਇੱਧਰ ਵੀ ਦੇਖੋ, ਜੇ ਇੱਧਰ ਕੋਈ ਚੀਜ਼ ਖੜੀ ਹੋਵੇ, ਉੱਧਰ ਕੋਈ ਚੀਜ਼ ਖੜੀ ਹੋਵੇ, ਮੋਟਰਸਾਈਕਲ ਖੜਾ ਹੋਵੇ ਤਾਂ ਬਹੁਤ ਦਿੱਕਤ ਆਉਂਦੀ ਹੈ ਟੱਪਣ ਲੱਗਿਆ ਉਹਨਾਂ ਨੂੰ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿਹੜੀ ਪੁਲੀ ਹੈ, ਇੱਕ ਤਾਂ ਪਹਿਲੇ ਨੰਬਰ ਤਾਂ ਛੇਤੀ ਤੋਂ ਛੇਤੀ ਬਣਾਈ ਜਾਵੇ, ਇੱਕ ਆਹ ਗੰਦਗੀ ਆ ਬਹੁਤ ਜ਼ਿਆਦਾ, ਇਹਨੂੰ ਚੁਕਵਾਇਆ ਜਾਵੇ। ਇਹਦੇ ਨਾਲ ਬਹੁਤ ਜ਼ਿਆਦਾ ਮੁਸ਼ਕ ਤੇ ਬਿਮਾਰੀ ਦਾ ਫੈਲਣ ਦਾ ਡਰ ਹੈ ਤੇ ਅਵਾਰਾ ਢੱਠੇ ਵੀ ਇੱਥੇ ਫਿਰਦੇ ਰਹਿੰਦੇ ਨੇ, ਜਿਹੜੇ ਨਾ ਕਿਤੇ ਨਾ ਕਿਤੇ ਕੋਈ ਹਾਦਸਾ ਕਰ ਸਕਦੇ ਆ।